ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰੀ ਮੁੜ ਤਨਖਾਹੀਆ ਕਰਾਰ ਦਿੱਤਾ ਗਿਆ। ਕਿੱਥੋਂ? ਤਖਤ ਸ੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਤੋਂ। ਪੰਜ ਸਿੰਘ ਸਾਹਿਬਾਨ ਇਕੱਠੇ ਹੁੰਦੇ ਨੇ ਤੇ ਹੁਕਮ ਕਿਸ ਵਿੱਚੋਂ ਜਾਰੀ ਹੋਇਆ ਔਰ ਇਸ ਤੋਂ ਪਹਿਲਾਂ ਕੀ ਉਹਨਾਂ ਨੂੰ ਹਦਾਇਤ ਦਿੱਤੀ ਗਈ ਸੀ ਔਰ ਐਸਜੀਪੀਸੀ ਪ੍ਰਧਾਨ ਨੇ ਵੀਹ ਦਿਨ ਦਾ ਸਮਾਂ ਕਿਉਂ ਮੰਗਿਆ ਸੀ? ਇਸ ਤਰ੍ਹਾਂ ਦਾ ਜਿਹੜਾ ਹੁਕਮ ਆਇਆ ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ Jasbir Singh Patti ਜੀ ਜੁੜ ਚੁੱਕੇ ਨੇ। ਪੱਟੀ ਸਾਹਿਬ, ਸਭ ਤੋਂ ਪਹਿਲਾਂ A B C Punjab ਤੇ ਤੁਹਾਡਾ ਸਵਾਗਤ ਹੈ।
ਸ਼ੁਕਰੀਆ ਜੀ, ਮੇਰੇ ਵੱਲੋਂ ਆਪ ਜੀ ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਪੱਟੀ ਸਾਹਿਬ, ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ, ਜੋ ਤਾਜ਼ਾ ਹੁਕਮ ਆਇਆ ਹੈ ਸੁਖਬੀਰ ਸਿੰਘ ਬਾਦਲ ਦੇ ਬਾਰੇ ਤਨਖਾਹੀਆ ਕਰਾਰ ਦਿੱਤਾ ਗਿਆ, ਇਸ ਬਾਰੇ ਤੁਹਾਡਾ ਨਜ਼ਰੀਆ ਕੀ ਹੈ? ਤੁਸੀਂ ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ?
ਮੈਂ ਥੋੜਾ ਜਿਹਾ ਪਿਛੋਕੜ 'ਚ ਜਾਊਂਗਾ
ਜੀ।
ਇੱਕੀ ਮਈ ਦੋ ਹਜ਼ਾਰ ਪੱਚੀ ਨੂੰ ਜਿਸ ਤਰੀਕੇ ਨਾਲ ਅਕਾਲ ਤਖਤ ਦੀ ਫਸੀਲ ਤੋਂ ਭਾਈ ਕੁਲਦੀਪ ਸਿੰਘ ਗੜਗੱਜ ਨੇ ਆਪਣੇ ਫੈਸਲੇ ਸੁਣਾਏ
ਜੀ,
ਬਾਕੀ ਦੇ ਫੈਸਲੇ ਸੁਣਾ ਤੇ ਤੁਸੀਂ ਕਿਸੇ ਨੇ ਕੋਈ ਇਤਰਾਜ਼ ਨਹੀਂ ਕੀਤਾ, ਕਿਤੇ ਕੋਈ ਗੱਲਬਾਤ ਨਹੀਂ ਹੋਈ। ਲੇਕਿਨ ਜਦੋਂ ਇਹਨਾਂ ਨੇ ਇਹ ਫੈਸਲਾ ਸੁਣਾਇਆ ਵੀ ਅਕਾਲ ਤਖਤ ਤੋਂ ਕਈ ਵਾਰੀ ਲਿਖਤੀ ਇਹਨਾਂ ਨੂੰ ਆਰਡਰ ਕੀਤੇ ਗਏ ਨੇ ਉੱਥੋਂ ਨੇ ਵੀ ਜਿਹੜਾ ਉੱਥੇ ਭਾਈ ਬਲਦੇਵ ਸਿੰਘ ਆ ਤੇ ਇਹਨਾਂ ਨੂੰ ਆਪਣੇ ਪੰਜ ਬਾਣੀਆਂ ਨਹੀਂ ਆਉਂਦੀਆਂ, ਕੰਠ ਨਹੀਂ ਕੀਤੀਆਂ, ਤੇ ਇਹਨਾਂ ਦੀ ਸਾਨੂੰ ਵੀਡੀਓ ਬਣਾ ਕੇ ਭੇਜੀ ਜਾਵੇ ਇਹਨਾਂ ਨੇ ਭੇਜੀ ਨਹੀਂ ਗੀ ਤੇ ਇਸ ਕਰਕੇ ਇਹਨਾਂ ਨੂੰ ਅਸੀਂ ਅਕਾਲ ਤਖਤ ਤੇ ਤਲਬ ਕਰਦੇ ਹਾਂ ਗੁਰਦਿਆਲ ਸਿੰਘ ਨੂੰ ਤੇ ਬਲਦੇਵ ਸਿੰਘ ਨੂੰ
ਜੀ। ਜੀ,
ਤੇ ਨਾਲ ਸਮੁੱਚੀ ਕਮੇਟੀ ਤਲਬ ਕਰ ਲਈ, ਸਮੁੱਚੀ ਕਮੇਟੀ
ਜੀ।
ਇਸ ਤੋਂ ਪਹਿਲਾਂ ਗਿਆਨੀ ਗੌਰੇ ਮਸਕੀਨ ਨੇ ਜਿੰਨੀਆਂ ਕੁ ਘੋੜੀਆਂ ਗਿਆਨੀ ਹਰਪ੍ਰੀਤ ਦੇ ਸਮੇਂ ਤੇ ਜਿਹੜੇ ਦੋ ਦਸੰਬਰ ਨੂੰ ਹੁਕਮਨਾਮੇ ਜਾਰੀ ਹੋਏ ਉਹਦੇ ਲੈ ਕੇ ਘੋੜੀਆਂ ਗਾਈਆਂ ਸੁਖਬੀਰ ਸਿੰਘ ਬਾਦਲ ਨੇ, ਸਾਰਿਆਂ ਨੂੰ ਪਤਾ ਵਾ
ਜੀ।
ਇੱਥੋਂ ਤੱਕ ਕਿਆਸਰੀਆਂ ਲਾਈਆਂ ਜਾ ਰਹੀਆਂ ਸੀ ਵੀ ਗੌਰੇ ਮਸਕੀਨ ਨੂੰ ਅਕਾਲ ਤਖਤ ਦਾ ਜਥੇਦਾਰ ਲਾਇਆ ਜਾ ਰਿਹਾ, ਫਿਰ ਕੇਸਗੜ੍ਹ ਸਾਹਿਬ ਲਾ ਦਿੱਤਾ, ਫਿਰ ਦਮਦਮਾ ਸਾਹਿਬ ਲਾਉਣਾ ਲਾ ਦਿੱਤਾ, ਲੇਕਿਨ ਉਹ ਗੱਲ ਸੰਭਵ ਨਹੀਂ ਸੀ ਕੋਈ ਕਿਸੇ ਵੀ ਹਾਲਤ ਦੇ ਵਿੱਚ
ਜੀ।
ਉਹਦਾ ਮਤਲਬ ਇਹੀ ਸੀਗਾ ਵੀ ਅਕਾਲ ਤਖਤ ਤੋਂ ਤੁਸੀਂ ਕਿਸੇ ਤਰੀਕੇ ਨਾਲ ਮੇਰੇ ਹੱਕ ਦੇ ਵਿੱਚ ਇੱਥੋਂ ਜਿਹੜਾ ਇੱਕ ਵਰਡਿਕਟ ਦੇ ਦਿਓ, ਇੱਥੋਂ ਇੱਕ ਹੁਕਮ ਦੇ ਦਿਓ ਤੇ ਮੈਂ ਜਾ ਕੇ ਉੱਥੇ ਕਬਜ਼ਾ ਕਰਨਾ
ਜੀ।
ਤੇ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ ਉਹ ਲੱਗਾ ਰਿਹਾ ਵੀ ਗਿਆਨੀ ਜੀ ਤੁਸੀਂ ਜਿਹੜੀ ਕਮੇਟੀ ਉੱਥੇ ਫਾਰਮ ਕੀਤੀ ਸੀ, ਤੁਸੀਂ ਮੈਨੂੰ ਨਿਰਦੋਸ਼ ਕਰਾਰ ਦਿੱਤਾ ਸੀ ਤੇ ਮੇਰੀ ਹੁਣ ਉੱਥੇ ਨੌਕਰੀ ਬਹਾਲ ਕਰਾਓ, ਮੇਰੀ ਜਥੇਦਾਰੀ ਬਹਾਲ ਕਰਾਓ
ਜੀ।
ਤੇ ਗਿਆਨੀ ਹਰਪ੍ਰੀਤ ਸਿੰਘ ਨੇ ਸਿਆਣਪ ਇਹ ਕੀਤੀ ਸੀਗੀ, ਉਹਨਾਂ ਕਿਹਾ ਨਹੀਂ ਵੀ ਤੁਹਾਨੂੰ ਜਥੇਦਾਰ ਜੀ ਉੱਥੋਂ ਹਟਾਇਆ ਕਮੇਟੀ ਨੇ ਤੇ ਕਮੇਟੀ ਕੋਲੋਂ ਜਿਹੜਾ ਅਧਿਕਾਰ ਘਟਾਉਣ ਦਾ ਵੀ ਹੈਗਾ ਤੇ ਲਗਾਉਣ ਦਾ ਵੀ ਹੈਗਾ
ਜੀ।
ਅਸੀਂ ਤੁਹਾਡੀ ਰਿਪੋਰਟ ਜਿਹੜੀ ਆ ਉਹ ਨਿਰਦੋਸ਼ ਹੋਣ ਦੀ ਬਕਾਇਦਾ ਤੌਰ ਤੇ ਕਮੇਟੀ ਨੂੰ ਦੇ ਦਿੱਤੀ ਤੇ ਹੁਣ ਕਮੇਟੀ ਜਾਣੇ ਤੇ ਤੁਸੀਂ ਜਾਣੋ, ਅਸੀਂ ਇੰਟਰਫੀਅਰ ਨਹੀਂ ਕਰ ਸਕਦੇ
ਜੀ।
ਤੇ ਗੌਰੇ ਮਸਕੀਨ ਨੇ ਫਿਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਸੀ, ਬੜਾ ਕੁਛ ਕਿਹਾ ਸੀ, ਬੜੇ ਇਲਜ਼ਾਮ ਲਾਏ ਸੀਗੇ, ਲੇਕਿਨ ਉਹਨੇ ਕਿਹਾ ਤੂੰ ਮਰਜ਼ੀ ਕੀ ਜਾਂ ਮੈਨੂੰ ਤੇਰੀ ਪਰਵਾਹ ਨਹੀਂ।
ਹੂੰ ਜੀ।
ਲੇਕਿਨ ਜਦੋਂ ਹਰਪ੍ਰੀਤ ਗਿਆਨੀ ਹਰਪ੍ਰੀਤ ਦਾ ਤੇ ਸ਼੍ਰੋਮਣੀ ਕਮੇਟੀ ਦਾ ਬਾਦਲ ਦਾ ਪੰਗਾ ਪੈ ਗਿਆ ਤੇ ਗੌਰੇ ਮਸਕੀਨ ਨੇ ਫਿਰ ਜਿਸ ਤਰੀਕੇ ਨਾਲ ਆਪਣੇ ਵਿਚਾਰ ਪੇਸ਼ ਕੀਤੇ, ਬਿਲਕੁਲ ਬੋਗਸ ਤੇ ਬਿਲਕੁਲ ਆਧਾਰਹੀਨ ਵਿਚਾਰ ਕੀਤੇ, ਜਿਨ੍ਹਾਂ ਲੋਕਾਂ ਨੇ ਪਸੰਦ ਵੀ ਨਹੀਂ ਕੀਤਾ।
ਜੀ। ਹੂੰ
ਲੇਕਿਨ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਇੱਕ ਗਲਤੀ ਕਰਵਾ ਦਿੱਤੀ ਭਾਈ ਕੁਲਦੀਪ ਸਿੰਘ ਕੋਲੋਂ, ਉਹਨੇ ਜਿਹੜਾ ਸੀ ਇੱਕ ਨਵੀਂ ਲੀਲਾ ਪਾ ਦਿੱਤੀ।
ਹੂੰ
ਲੀਲਾ ਇਹ ਪਾ ਦਿੱਤੀ, ਜਦੋਂ ਇਹਨੇ ਅਕਾਲ ਤਖਤ ਦੀ ਫਸੀਲ ਤੋਂ ਕਹਿ ਦਿੱਤਾ ਵੀ ਜਿਹੜੇ ਗ੍ਰੰਥੀ ਗੁਰਦਿਆਲ ਸਿੰਘ ਤੇ ਬਲਦੇਵ ਸਿੰਘ ਹੈ ਤੇ ਨਾਲ ਪੂਰੀ ਕਮੇਟੀ ਨੂੰ ਤਲਬ ਕਰ ਲਿਆ ਅਕਾਲ ਤਖਤ ਦੇ ਉੱਤੇ।
ਜੀ।
ਵਿਦਨ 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 ਆਵਰ ਉਹਨਾਂ ਨੇ ਉੱਥੇ ਇੱਕ ਵਰਡ ਜਾਰੀ ਕਰਤਾ ਤੇ ਉਹਨਾਂ ਨੇ ਗਿਆਨੀ ਕੁਲਦੀਪ ਸਿੰਘ ਨੂੰ ਤੇ ਬਾਬਾ ਟੇਕ ਸਿੰਘ ਧਨੌਲਾ ਨੂੰ ਤਨਖਾਹੀਆ ਕਰਾਰ ਦੇ ਦਿੱਤਾ।
ਜੀ। ਹੂੰ ਜੀ।
ਤੇ ਸੁਖਬੀਰ ਸਿੰਘ ਬਾਦਲ ਨੂੰ ਕਹਿਤਾ ਵੀ ਸਭ ਤੇਰੇ ਦਿਸ਼ਾ ਨਿਰਦੇਸ਼ਾਂ ਹੋਏ ਤੇ ਤੈਨੂੰ ਦਸ ਦਿਨ ਦੇ ਵਿੱਚ ਆਪਣਾ ਸਪਸ਼ਟੀਕਰਨ ਆ ਕੇ ਦੇ ਤੂੰ।
ਜੀ।
ਇੱਕੀ ਤੋਂ ਲੈ ਕੇ ਇਕੱਤੀ ਤੱਕ ਉਹ ਸਪਸ਼ਟੀਕਰਨ ਦੇਣਾ ਸੀ, ਪਰ ਸੁਖਬੀਰ ਸਿੰਘ ਬਾਦਲ ਨਹੀਂ ਗਏ।
ਹੂੰ
ਉਸ ਤੋਂ ਬਾਅਦ ਦਸ ਦਿਨ ਦਾ ਸਮਾਂ ਦੇ ਦਿੱਤਾ, ਦਸ ਜੂਨ ਤੱਕ ਚਲੇ ਗਏ, ਦਸ ਜੂਨ ਨੂੰ ਨਹੀਂ ਗਏ ਤੇ ਫਿਰ ਪੰਦਰਾਂ ਜੂਨ ਨੂੰ ਇੱਕ ਮੀਟਿੰਗ ਉਹਨਾਂ ਦੀ ਪੰਜਾਂ ਦੀ ਹੁੰਦੀ ਤੇ ਫਿਰ ਕਿਹਾ ਜਾਂਦਾ ਵੀ ਵੀਹ ਦਿਨ ਦਾ ਸਮਾਂ ਉਹ ਰਿਕੁਐਸਟ ਕੀਤੀ ਹੈ ਉੱਥੋਂ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਅਸੀਂ ਉਹਦੀ ਰਿਕੁਐਸਟ ਦੇ ਉੱਤੇ ਇਹਨੂੰ ਵੀਹ ਦਿਨ ਦਾ ਸਮਾਂ ਦਿੰਦੇ ਹਾਂ।
ਜੀ। ਜੀ।
ਵੀਹ ਦਿਨ ਦਾ ਸਮਾਂ ਬੀਤ ਗਿਆ। ਹੁਣ ਲੜਾਈ ਕੀ ਸੀਗੀ? ਮੈਂ ਹੁਣ ਲੜਾਈ ਤੇ ਆਉਣ ਲੱਗਾ।
ਹੂੰ ਜੀ।
ਲੜਾਈ ਇਹ ਸੀ, ਉਹ ਕਹਿੰਦੇ ਸੀ ਵੀ ਜੇ ਤੁਸੀਂ ਸਾਨੂੰ ਕਹਿੰਦੇ ਵੀ ਤੁਸੀਂ ਆਪਣਾ ਵਰਡਿਕਟ ਵਾਪਸ ਲਓ, ਤਾਂ ਅਸੀਂ ਕਹਿੰਦੇ ਤੁਸੀਂ ਆਪਣਾ ਵਾਪਸ ਲੈ ਲਓ।
ਜੀ।
ਨਾ ਗਿਆਨੀ ਨਾ ਭਾਈ ਕੁਲਦੀਪ ਸਿੰਘ ਗੜਗੱਜ ਨੇ ਆਪਣੇ ਜਿਹੜੇ ਸੀ ਆਦੇਸ਼ ਜਾਰੀ ਜਾਰੀ ਵਾਪਸ ਲਏ ਤੇ ਨਾ ਉਹਨਾਂ ਲਏ।
ਜੀ ਜੀ ਹੂੰ
ਉਹਨਾਂ ਕੋਲ ਰਸਤਾ ਕੋਈ ਬਚਿਆ ਨਹੀਂ ਸੀਗਾ।
ਜੀ।
ਰਸਤਾ ਬਚੇ ਵੀ ਉਹਨਾਂ ਕੋਲ ਇਹੋ ਸੀ ਵੀ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤੀ ਜਾਵੇ ਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਪੰਥ ਚੋਂ ਛੇਕ ਦਿੱਤਾ ਜਾਵੇ ਸੁਖਬੀਰ ਸਿੰਘ ਬਾਦਲ ਨੂੰ।
ਪੱਟੀ ਜੀ, ਇੱਥੇ ਇੱਕ ਸਵਾਲ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਉਹ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਇਸ ਵਿੱਚ ਭੂਮਿਕਾ ਸਿੱਧੇ ਤੌਰ ਤੇ ਕਿਵੇਂ ਆ ਗਈ? ਕਿਉਂਕਿ ਜਿਹੜਾ ਵੀ ਉੱਥੋਂ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ ਉਹ ਤੇ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਲਿਆ, ਤਾਂ ਸੁਖਬੀਰ ਸਿੰਘ ਬਾਦਲ ਦੀ ਭੂਮਿਕਾ ਨੂੰ ਕਿਉਂ ਵੇਖਿਆ ਜਾ ਰਿਹਾ ਵਿੱਚ?
ਇਸੇ ਇਸ ਇਸੇ ਗੱਲ ਦਾ ਤਾਂ ਸਪਸ਼ਟੀਕਰਨ ਮੰਗਿਆ ਉਹਦੇ ਕੋਲੋਂ ਵੀ ਜੋ ਕੁਝ ਹੋਇਆ ਗੌਰੇ ਮਸਕੀਨ ਦੇ ਮਾਮਲੇ ਤੁਹਾਡੀ ਸਿੱਧੀ ਆਪਸ ਵਿੱਚ ਗੱਲ ਸੀ।
ਹੂੰ
ਗੌਰੇ ਮਸਕੀਨ ਨੂੰ ਜੋ ਤੁਸੀਂ ਮਾਫੀ ਦਵਾਈ ਉਹ ਸੁਖਬੀਰ ਸਿੰਘ ਬਾਦਲ ਨੇ ਕਹਿ ਕੇ ਦਵਾਈ, ਉਹਦਾ ਸਪਸ਼ਟੀਕਰਨ ਮੰਗਿਆ ਸੀ ਵੀ ਕੀ ਤੁਸੀਂ ਦਵਾਈ ਹੈ ਕਹਿ ਕੇ,
ਹੂੰ ਜੀ।
ਇਸ ਗੱਲ ਦਾ ਸਪਸ਼ਟੀਕਰਨ ਮੰਗਿਆ ਸੀਗਾ।
ਹੂੰ
ਤੇ ਸੁਖਬੀਰ ਸਿੰਘ ਬਾਦਲ ਜੀ ਉੱਥੇ ਜਾ ਕੇ ਪੇਸ਼ ਹੋ ਕੇ ਕਹਿੰਦੇ ਜੀ ਮੈਨੂੰ ਤਾਂ ਪਤਾ ਕੋਈ ਨਹੀਂ ਉਹਨੇ ਕੀਤਾ, ਮੈਂ ਤਾਂ ਕੁਛ ਨਹੀਂ ਕੀਤਾ, ਮੈਂ ਤਾਂ ਨਿਰਦੋਸ਼ ਹਾਂ, ਤੇ ਕੋਈ ਗੱਲ ਨਹੀਂ ਸੀਗੀ।
ਹੂੰ ਮਤਲਬ ਜਾਣਾ ਬਣਦਾ ਸੀ ਉਹਨਾਂ ਦਾ।
ਬਿਲਕੁਲ ਜਾਣਾ ਬਣਦਾ ਸੀ, ਤਖਤ ਆ ਜੀ, ਤਖਤ ਆ। ਜੇ ਨਹੀਂ ਗਏ ਤੇ ਐਡੀ ਕੋਈ ਪ੍ਰੋਬਲਮ ਕੋਈ ਨਹੀਂ ਹੈਗੀ ਕਿ ਉਹ ਸਾਡੇ ਲੋਕਾਂ 'ਚ ਉਹ ਭਾਵਨਾ ਪਹਿਲੇ ਨਹੀਂ ਹੈਗੀਆਂ।
ਹੂੰ
ਜਦੋਂ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਹੋਵੇਗਾ ਅਠੱਤਰ ਦੇ ਵਿੱਚ ਨਿਰੰਕਾਰੀ ਦੇ ਖਿਲਾਫ ਹੁਕਮਨਾਮਾ ਲਾਗੂ ਹੋਇਆ ਸੀ ਨਾ, ਤੇ ਐਜ ਇਹਦੇ ਚ ਲੋਕਾਂ ਨੇ ਲਾਗੂ ਕੀਤਾ ਸੀ ਉਹਨੂੰ।
ਜੀ ਜੀ ਜੀ।
ਸੌਦਾ ਸਾਹਿਬ ਦੇ ਖਿਲਾਫ ਹੁਕਮਨਾਮਾ ਲੋਕਾਂ ਲਾਗੂ ਕੀਤਾ, ਲੇਕਿਨ ਅਕਾਲੀ ਦਲ ਬਾਦਲ ਨੇ ਲਾਗੂ ਨਹੀਂ ਸੀ ਕੀਤਾ।
ਹੂੰ।
ਨਵਤੇਜ ਸਿੰਘ ਕੌਣੀ ਇਹਨਾਂ ਦੇ ਸ਼੍ਰੋਮਣੀ ਕਮੇਟੀ ਮੈਂਬਰ, ਉਹਨਾਂ ਦੀ ਜਿਹੜੀ ਸਭਾ ਹੁੰਦੀ ਨਾ, ਕੀ ਕਹਿੰਦੇ ਉਹਨੂੰ, ਉਹਦੇ ਉਹਦੇ ਚਲੇ ਗਏ ਸੀ।
ਜੀ ਜੀ।
ਉਹ ਸਭਾ 'ਚ ਗਏ ਸੀ, ਉਹ ਵੀਡੀਓ ਵੀ ਵਾਇਰਲ ਹੋ ਰਹੀ ਹੈ ਤੇ ਬਾਬੇ ਦੀਆਂ ਸਿਫਤਾਂ ਕੀਤੀਆਂ ਸਟੇਜ ਤੇ ਖਲੋ ਕੇ, ਤੇ ਵੀਡੀਓ ਵਾਇਰਲ ਹੋ ਗਈਆਂ, ਫੋਟੋ ਵੀ ਆ ਗਈਆਂ, ਖਬਰਾਂ ਛਪਣ ਛਕਣੀਆਂ, ਤੇ ਉਹਨੂੰ ਅਕਾਲ ਤਖਤ ਤੇ ਤਲਬ ਕਰ ਲਿਆ।
ਹੂੰ।
ਤਲਬ ਕੀਤਾ ਗਿਆ, ਤਨਖਾਹ ਲੱਗੀ, ਬਾਟੀਆਂ ਮਾਂਜੀਆਂ ਚਾਰ ਦਿਨ, ਮੁੜ ਕੇ ਫਿਰ ਜਾ ਕੇ ਉਹਨਾਂ ਦੀ ਸਭਾ ਚਲਾ ਗਿਆ।
ਜੀ।
ਜਦੋਂ ਉਹਨੂੰ ਪੁੱਛਿਆ ਗਿਆ, ਮਹਾਰਾਜ ਜੀ ਤੁਸੀਂ ਫਿਰ ਚਲੇ ਗਏ ਉੱਥੇ, ਕੱਲ੍ਹ ਤਾਂ ਤੁਸੀਂ ਉੱਥੇ ਬਾਟੀਆਂ ਮਾਂਜ ਕੇ ਆਏ ਹੋ ਅਕਾਲ ਤਖਤ ਤੇ ਜਾ ਕੇ, ਤੇ ਉਹ ਕਹਿੰਦਾ ਜੀ ਯਾਰ ਉਹ ਬਾਟੀਆਂ ਮਾਂਜਣੀਆਂ ਸੌਖੀਆਂ ਆ, ਵੋਟਾਂ ਪਾਉਣੀਆਂ ਬੜੀਆਂ ਔਖੀਆਂ ਨੇ।
ਹੂੰ।
ਇਹ ਮਾਨਸਿਕਤਾ ਸੀ ਸਾਡੇ ਇਹਨਾਂ ਲੀਡਰਾਂ ਦੀ ਉਹਦੇ ਪ੍ਰਤੀ।
ਹੂੰ।
ਇਸ ਕਰਕੇ ਉਹਨਾਂ ਨੇ ਸਿਰਫ ਸਪਸ਼ਟੀਕਰਨ ਮੰਗਿਆ, ਜੇ ਨਹੀਂ ਦਿੱਤਾ ਤੇ ਮੇਰੇ ਖਿਆਲ ਬਹੁਤਾ ਕੋਈ ਫਰਕ ਪੈਣ ਵਾਲਾ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਹੋਏਗਾ ਕਿ ਉਹਨਾਂ ਦੀ ਇੱਥੋਂ ਕਾਫੀ ਦੂਰ ਪਟਨਾ ਸਾਹਿਬ ਹੈਗੇ ਨੇ, ਆ ਦੋ ਚਾਰ ਦਿਨ ਰੌਲਾ ਪਊਗਾ, ਮੁੜ ਕੇ ਮੈਨੂੰ ਸਿੰਘ ਹਟਣਗੇ, ਕਿਸੇ ਨੇ ਸਾਥ ਨਹੀਂ ਦਿੱਤਾ, ਸਭ ਨਾਲ ਰਹਿਣਗੇ ਉਹ।
ਹੂੰ। ਜੀ। ਪਰ ਪੰਥਕ ਗਲਿਆਰਿਆਂ ਦੇ ਵਿੱਚ ਨੈਤਿਕਤਾ ਜਦੋਂ ਆਉਂਦੀ ਹੈ ਸਾਹਮਣੇ, ਉਦੋਂ ਫਿਰ ਜਵਾਬ ਤਲਬੀ ਤਾਂ ਦੇਣੀ ਹੁੰਦੀ ਹੈ ਨਾ ਜੀ ਆਪਣੇ ਆਪ ਨੂੰ ਵੀ।
ਨੈਤਿਕਤਾ ਤਾਂ ਹੈ ਕਿਤੇ ਨਹੀਂ ਜੀ, ਕਿੱਥੇ ਨੈਤਿਕਤਾ ਦੱਸ ਦਿਓ ਤੁਸੀਂ ਮੈਨੂੰ, ਦੱਸੋ ਨੈਤਿਕਤਾ ਕਿੱਥੇ?
ਹੂੰ। ਹੂੰ।
ਨਾ ਮੀਡੀਆ 'ਚ ਨੈਤਿਕਤਾ ਰਹੀ, ਨਾ ਲੀਡਰ 'ਚ ਨੈਤਿਕਤਾ ਰਹੀ, ਨਾ ਸਮਾਜ 'ਚ ਨੈਤਿਕਤਾ ਰਹੀ ਹੈ।
ਜੀ।
ਜਿਹੜੇ ਲੋਕ ਸੁਹਿਰਦ ਹੈਗੇ ਨੇ ਉਹਨਾਂ ਦੀ ਗਿਣਤੀ ਬੜੀ ਘੱਟ।
ਹੂੰ।
ਇਸ ਕਰਕੇ ਮੈਂ ਚਾਹੁੰਦਾ ਸੀ ਵੀ ਜੇ ਇਹ ਚਲੇ ਵੀ ਜਾਂਦੇ, ਜਾ ਕੇ ਕਹਿ ਦਿੰਦੇ ਜੀ ਮੇਰਾ ਇਹਦੇ 'ਚ ਕੋਈ ਰੋਲ ਨਹੀਂ ਹੈਗਾ, ਉਹਨੇ ਜੋ ਕੀਤਾ ਆਪਣੇ ਲੈਵਲ ਤੇ ਕੀਤਾ, ਤੁਸੀਂ ਉਹਨਾਂ ਭਿੜਨਾ ਭਿੜੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਤੇ ਗੱਲ ਮੁੱਕ ਜਾਂਦੀ।
ਜੀ।
ਲੇਕਿਨ ਜਿਹੜੇ ਉਹਨਾਂ ਦੇ ਐਡਵਾਈਜ਼ਰ ਸੀ ਉਹਨਾਂ ਕਿਹਾ ਨਾ ਜੀ ਨਾ, ਕੀ ਲੋੜ ਤੁਹਾਨੂੰ ਜਾਣ ਦੀ, ਅਕਾਲ ਤਖਤ ਸੁਪਰੀਮ ਆਪਣੇ ਕੋਲੇ ਹੈਗਾ, ਤੇ ਗੱਲ ਵੀ ਕੁਛ ਹੱਦ ਤੱਕ ਸਹੀ ਹੈ।
ਹੂੰ। ਹੂੰ।
ਜਿਹੜਾ ਅਕਾਲ ਤਖਤ ਦੀ ਸਿਰਜਣਾ ਕੀਤੀ ਉਹ ਗੁਰੂ ਸਾਹਿਬ ਨੇ ਆਪਣੇ ਕਰ ਕਰਮਾਂ ਨਾਲ ਕੀਤੀ ਹੈ, ਇਹ ਗੁਰੂ ਸਾਹਿਬ ਨੇ ਕੀਤੀ, ਬਾਕੀ ਤਖਤ ਅਸੀਂ ਬਣਾਏ ਨੇ।
ਜੀ। ਹੂੰ। ਜੀ।
ਉੱਨੀ ਸੌ ਪੱਚੀ ਦੇ ਗੁਰਦੁਆਰਾ ਐਕਟ ਦੇ ਵਿੱਚ ਚਾਰ ਤਖਤਾਂ ਦਾ ਜ਼ਿਕਰ ਆ, ਪੰਜਵੇਂ ਤਖਤ ਦਾ ਜ਼ਿਕਰ ਨਹੀਂ, ਇਹ ਬਾਅਦ ਚ ਉੱਨੀ ਸੌ ਸੱਤਰ ਚ ਪਾਇਆ ਗਿਆ।
ਜੀ। ਜੀ।
ਤੁਹਾਡੇ ਸਾਹਮਣੇ ਹੀ ਅਜੇ ਕੱਲ੍ਹ ਦੀ ਗੱਲ ਆ ਵੀ ਜਿਹੜੀ ਦਿੱਲੀ ਗੁਰਦੁਆਰਾ ਐਕਟ ਆ ਉਹਦੇ ਵਿੱਚ ਵੀ ਚਾਰ ਤਖਤਾਂ ਦਾ ਜ਼ਿਕਰ ਸੀ, ਇਹਨਾਂ ਫਿਰ ਲਿਖ ਕੇ ਦਿੱਤਾ ਤੇ ਹੁਣ ਹੋਮ ਮਿਨਿਸਟਰ ਆਫ ਇੰਡੀਆ ਨੇ ਪ੍ਰਵਾਨਗੀ ਦਿੱਤੀ ਕਿ ਹੁਣ ਪੰਜ ਤਖਤ ਕਰ ਦਿੱਤੇ ਗਏ ਇਹਦੇ ਵਿੱਚ।
ਜੀ। ਜੀ।
ਕਿਉਂ ਜੇ ਤਖਤਾਂ ਦੇ ਜਥੇਦਾਰ ਹੁੰਦੇ ਆ ਨਾ, ਇਹ ਸਤਿਕਾਰਯੋਗ ਇਹਨਾਂ ਕਮੇਟੀਆਂ ਦੇ ਮੈਂਬਰ ਜ਼ਰੂਰ ਹੁੰਦੇ ਆ, ਲੇਕਿਨ ਇਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਦਿੱਤਾ ਜਾਂਦਾ ਉੱਥੇ, ਉਹ ਸਰਬ ਸਾਂਝੇ ਹੁੰਦੇ ਨੇ।
ਜੀ। ਜੀ। ਜੀ।
ਇਸ ਕਰਕੇ ਹੈ ਤਖਤ ਜਿਹਨੂੰ ਪ੍ਰਵਾਨਗੀ ਸਾਡੇ ਐਕਟ ਮੁਤਾਬਕ ਦਿੱਤੀ ਗਈ ਆ, ਸੰਗਤ ਮੁਤਾਬਕ ਦਿੱਤੀ ਗਈ ਆ, ਸਾਡੇ ਸਮਾਜ 'ਚ ਵੀ ਦਿੱਤੀ ਗਈ ਆ।
ਹੂੰ।
ਪਟਨਾ ਸਾਹਿਬ ਵੀ ਤਖਤ ਆ, ਹਜ਼ੂਰ ਸਾਹਿਬ ਵੀ ਤਖਤ, ਤਿੰਨ ਤਖਤ ਸਾਡੇ ਪੰਜਾਬ ਦੇ ਨੇ। ਜੇ ਚਲੇ ਜਾਂਦੇ ਤੇ ਮੇਰੇ ਖਿਆਲ ਐਡੀ ਕੋਈ ਆਪੱਤੀ ਨਹੀਂ ਸੀ, ਉੱਥੇ ਕੋਈ ਏਡੀ ਗੱਲ ਨਹੀਂ ਸੀ ਹੈਗੀ। ਲੇਕਿਨ ਮੇਨ ਚੀਜ਼ ਉਹਨਾਂ ਦੀ ਇਹੀ ਹੈ ਵੀ ਜਿਹੜਾ ਸਾਡੇ ਖਿਲਾਫ ਇਹਨਾਂ ਵਰਡਿਕਟ ਜਾਰੀ ਕੀਤਾ ਇਹ ਵਾਪਸ ਲੈ ਲੈਣ, ਅਸੀਂ ਵਾਪਸ ਲੈ ਲਾਂਗੇ, ਬਾਕੀ ਉਹ 'ਚ ਕੋਈ ਗੱਲ ਨਹੀਂ ਹੈਗੀ।
ਜੀ
ਪਰ ਮੈਂ ਸੋਚਦਾ ਜਲੂਸ ਤਖਤਾਂ ਦਾ ਨਹੀਂ ਕੱਢਿਆ ਜਾਣਾ ਚਾਹੀਦਾ।
ਜੀ ਜੀ।
ਜੀ
ਤੁਹਾਡਾ ਖੁਦ ਦਾ ਬਹੁਤ ਲੰਮਾ ਤਜਰਬਾ ਹੈ, ਤੁਸੀਂ ਪੰਥਕ ਸਿਆਸਤ ਨੂੰ ਵੀ ਚੰਗੀ ਤਰ੍ਹਾਂ ਕਵਰ ਕੀਤਾ, ਅੱਜ ਵੀ ਇਹਨਾਂ ਉੱਤੇ ਬੇਬਾਕ ਟਿੱਪਣੀਆਂ ਕਰਦੇ ਹੋ। ਇੱਥੇ ਤੁਹਾਡੇ ਤੋਂ ਮੈਂ ਇਹ ਵੀ ਜਾਣਨਾ ਚਾਹੁੰਦਾ ਕਿ ਇਤਿਹਾਸ ਦੇ ਵਿੱਚ ਕਦੇ ਪਹਿਲਾਂ ਦੋ ਤਖਤ ਸਾਹਿਬਾਨ ਦੇ ਜਿਹੜੇ ਮੁਖੀ ਨੇ ਜਾਂ ਜਥੇਦਾਰ ਨੇ ਜਾਂ ਸਿੰਘ ਸਾਹਿਬ ਨੇ, ਉਹਨਾਂ ਨੇ ਆਪਸ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਪਹਿਲਾਂ ਵੀ ਕਦੇ ਕੀਤੀਆਂ, ਹਿਸਟਰੀ 'ਚ ਮਿਲਦਾ ਹੈ ਕੁਛ ਜਾਂ ਹੁਣ ਹੀ ਰੁਝਾਨ ਪੈਦਾ ਹੋਇਆ?
ਜੀ ਗਿਆਨੀ ਇਕਬਾਲ ਸਿੰਘ ਸੀਗਾ, ਉਹਨੇ ਅਕਾਲ ਤਖਤ ਦੇ ਜਥੇਦਾਰ ਨੂੰ ਪੰਥ ਚੋਂ ਛੇਕਤਾ ਸੀ
ਜੀ। ਅੱਛਾ ਜੀ।
ਤੇ ਮੁੜ ਕੇ ਇਹਨਾਂ ਦਾ ਕੰਪਰੋਮਾਈਜ਼ ਸੁਖਬੀਰ ਸਿੰਘ ਬਾਦਲ ਨੇ ਕਰਾਤਾ। ਲੇਕਿਨ ਉਸ ਤੋਂ ਪਹਿਲਾਂ ਜਦੋਂ ਮੀਟਿੰਗ ਚ ਆਇਆ ਸੀ, ਉਹਨੂੰ ਮੀਟਿੰਗ ਅਟੈਂਡ ਨਹੀਂ ਸੀ ਕਰਨ ਦਿੱਤੀ ਇੱਥੇ ਪੰਜ ਸਿੰਘ ਸਾਹਿਬਾਨ ਨੇ।
ਹੂੰ। ਇਹ ਕਿਹੜੇ ਸਾਲ ਦੀ ਗੱਲ ਹੈ ਜੀ?
ਤੇ ਮੁੜ ਕੇ
ਕਿਹੜੇ ਸਾਲ ਦੀ ਗੱਲ ਹੈ?
ਇਹ ਜੋਗਿੰਦਰ ਸਿੰਘ, ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਸੀ, ਮੈਂ ਕਿਹਾ ਦੋ ਹਜ਼ਾਰ ਪੰਜ ਦੀ ਗੱਲ ਸ਼ਾਇਦ।
ਜੀ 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 ਜੀ
ਤੇ ਉਹਨੂੰ ਛੇਕ ਦਿੱਤਾ ਸੀ। ਤੇ ਜਦੋਂ ਇੱਥੇ ਆਇਆ ਸੀ ਉਹ, ਮੁੜ ਕੇ ਸੁਖਬੀਰ ਸਿੰਘ ਬਾਦਲ ਨੇ ਸਮਝੌਤਾ ਕਰਾਤਾ। ਅਗਲੀ ਮੀਟਿੰਗ ਜਦੋਂ ਆਇਆ ਤਾਂ ਉਹਨੂੰ ਸਵਾਲ ਪੁੱਛਿਆ ਸੀ ਵੀ ਜਿਹੜਾ ਤੁਸੀਂ ਪੰਜ ਸੌ ਛੇਕਣ ਦਾ ਹੁਕਮਨਾਮਾ ਜਾਰੀ ਕੀਤਾ ਤਾਂ ਕੀ ਬਣਿਆ ਜੀ?
ਜੀ।
ਕਹਿੰਦਾ ਜੀ ਉਦੋਂ ਖਤਮ ਹੋ ਗਿਆ ਸੀ ਉਹ।
ਹੂੰ ਜੀ ਹੂੰ
ਇਹੋ ਜਿਹੇ ਤੇ ਜਥੇਦਾਰ ਉਦੋਂ ਖਤਮ ਹੋ ਗਿਆ ਸੀਗਾ। ਤੇ ਇੱਥੇ ਵੀ ਲੱਗਦਾ ਵੀ ਏਦਾਂ ਹੀ ਖਤਮ ਹੋਣਾ, ਬਾਕੀ ਕੋਈ ਗੱਲ ਨਹੀਂ ਹੈਗੀ।
ਹੂੰ
ਕਿਉਂਕਿ ਜਦੋਂ ਇਹ ਆਪਣਾ ਕਹਿ ਦੇਣਗੇ ਅਸੀਂ ਨਹੀਂ ਬੁਲਾਇਆ ਜੀ, ਵਾਪਸ ਲੈ ਲੈਂਦੇ, ਉੱਤੇ ਫੈਸਲਾ ਕੀਤਾ ਗਿਆ ਵੀ ਉੱਥੇ ਆਪਣਾ ਫੈਸਲਾ ਆਪ ਕਰਨ, ਉੱਥੋਂ ਦੀ ਕਮੇਟੀ ਉਹਨਾਂ ਦਾ ਜਿਹੜਾ ਵਾ ਉਹ ਨੋਟਿਸ ਲਵੇ, ਇਹੋ ਜਿਹੀ ਗੱਲ ਹੋ ਜਾਏਗੀ ਤੇ ਮੇਰੇ ਖਿਆਲ ਮੁੱਕ ਜਾਏਗਾ, ਐਡੀ ਕੋਈ ਗੱਲ ਦੀ ਪ੍ਰੋਬਲਮ ਹੈਗੀ। ਲੇਕਿਨ ਤਖਤਾਂ ਦੀ ਤੋਹੀਨ ਨਾ ਕੀਤੀ ਜਾਵੇ, ਤਖਤਾਂ ਨੂੰ ਤਖਤ ਸਮਝਿਆ ਜਾਵੇ।
ਜੀ।
ਲਾਧੂਕਾ ਸਾਹਿਬ, ਮੈਂ ਤੁਹਾਨੂੰ ਤਖਤ ਦੀ ਇੱਕ ਐਗਜ਼ਾਮਪਲ ਦੇਣ ਲੱਗਾ, ਬੜੀ ਇੰਟਰਸਟਿੰਗ ਗੱਲ।
ਜੀ ਜੀ ਜੀ।
ਪਹਿਲੀ ਗੱਲ ਤਾਂ ਸਮਝੀ ਤਖਤ ਦੀ ਸਿਰਜਣਾ ਕਿਉਂ ਕੀਤੀ ਗਈ।
ਹੂੰ
ਤਖਤ ਦੀ ਸਿਰਜਣਾ ਉਦੋਂ ਕੀਤੀ ਗਈ ਸੀ ਜੇ ਗੁਰੂ ਸਾਹਿਬ ਨੇ ਮਹਿਸੂਸ ਕੀਤਾ ਵੀ ਸਿੱਖਾਂ ਨੂੰ ਜਿਹੜੀਆਂ ਵਾ ਉਹ ਮੁਗਲਾਂ ਦੀ ਅਦਾਲਤਾਂ 'ਚ ਆਪਣੇ ਕੇਸਾਂ ਨੂੰ ਲੈ ਕੇ ਧੱਕੇ ਨਾ ਖਾਣੇ ਪੈਣ, ਤੇ ਇਹਨਾਂ ਅਕਾਲ ਤਖਤ ਦੀ ਸਿਰਜਣਾ ਕਰਤੀ ਜਿੱਥੇ ਸਿੱਖ ਆਪਣੇ ਫੈਸਲੇ ਆਪ ਬੈਠ ਕੇ ਨਿਬੇੜ ਲੈਂਦੇ ਸੀ।
ਜੀ
ਇਹ ਵੀ ਇੱਕ ਬੜੀ ਵੱਡੀ ਗੱਲ ਸੀ।
ਜੀ।
ਉਹਦੀ ਐਗਜ਼ਾਮਪਲ ਇੱਕਦਮ ਦੇਣ ਲੱਗਾ ਮੈਂ।
ਜੀ।
ਉੱਨੀ ਸੌ ਚੁਰਾਨਵੇਂ ਦੇ ਵਿੱਚ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਜਦੋਂ ਹੈਗੇ ਸੀਗੇ, ਉਦੋਂ ਸਾਕਾ ਨੀਲਾ ਤਾਰਾ ਹੋਇਆ ਸੀਗਾ ਚੁਰਾਸੀ ਦੇ ਵਿੱਚ।
ਜੀ। ਹੂੰ
ਤੇ ਚੁਰਾਨਵੇਂ ਚ ਜਦੋਂ ਇਹ ਅਕਾਲ ਤਖਤ ਤੇ ਪੇਸ਼ ਹੁੰਦੇ ਨੇ
ਹੂੰ
ਤੇ ਇਹਨਾਂ ਨੂੰ ਤਨਖਾਹ ਲੱਗਦੀ, ਮਾਫੀ ਮਿਲ ਜਾਂਦੀ ਹੈ। ਤੇ ਚੰਦਰ ਸ਼ੇਖਰ ਸਾਬਕਾ ਪ੍ਰਧਾਨ ਮੰਤਰੀ ਸੀ, ਉਹਨਾਂ ਦਾ ਇੱਕ ਬਿਆਨ ਸੀਗਾ
ਹੂੰ
ਵੀ ਸਿੱਖ ਬੜੇ ਵਡਭਾਗੇ ਨੇ ਜਿਨ੍ਹਾਂ ਕੋਲੇ ਅਕਾਲ ਤਖਤ ਵਰਗੀ ਸੰਸਥਾ ਹੈਗੀ ਹੈ, ਜਿੱਥੇ ਆਪਣੇ ਝਗੜੇ ਝਮੇਲੇ ਆਪ ਬੈਠ ਕੇ ਨਿਬੇੜ ਲੈਂਦੇ। ਕਾਸ਼ ਇਹੋ ਜਿਹੀ ਸੰਸਥਾ ਸਾਡੇ ਕੋਲੇ ਵੀ ਹੁੰਦੀ।
ਹੂੰ
ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਹੜੇ ਉੱਥੋਂ ਵਰਡਿਕਟ ਜਾਰੀ ਹੋਏ, ਉਹਨੂੰ ਦੁਨੀਆ ਭਰ ਦੇ ਵਿੱਚ ਸਲਾਹਿਆ ਗਿਆ ਤੇ ਦੁਨੀਆ ਭਰ ਦੇ ਵਿੱਚ ਉਹਦੇ ਤੇ ਡਿਸਕਸ਼ਨ ਵੀ ਹੋਈ
ਜੀ।
ਵੀ ਸਿੱਖਾਂ ਦੇ ਵੇਖੋ ਅਸੂਲ ਕਿੱਡੇ ਵੱਡੇ ਨੇ, ਆਪਣੇ ਫੈਸਲੇ ਆਪ ਨਿਬੇੜ ਰਹੇ, ਕਿਤੇ ਅਦਾਲਤ ਨਹੀਂ ਜਾਂਦੇ, ਕਿਤੇ ਨਹੀਂ ਕਰਦੇ।
ਹੂੰ ਹੂੰ
ਲੇਕਿਨ ਸਾਡੇ ਲੀਡਰਾਂ ਨੇ ਉਹਦੀ ਤੋਹੀਨ ਇੰਨੀ ਕੁ ਕੀਤੀ ਉਸ ਵਰਡਿਕਟ ਦੀ, ਜਿੰਨਾ ਕੁ ਝੂਠ ਬੋਲੀ, ਸਿਰਫ ਆਪਣੀਆਂ ਕੁਰਸੀਆਂ ਦੀ ਖਾਤਰ, ਆਪਣੀ ਹੋਂਦ ਦੀ ਖਾਤਰ।
ਹੂੰ
ਜੇ ਕਿਤੇ ਮੰਨ ਲੈਂਦੇ ਪ੍ਰੋਪਰਲੀ, ਉਹਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਕਰ ਲੈਂਦੇ, ਤੇ ਮੇਰੇ ਖਿਆਲ ਇੱਕ ਨਵਾਂ ਇਤਿਹਾਸ ਸਿਰਜਿਆ ਜਾਂਦਾ ਵੀ ਦੁਨੀਆ ਭਰ ਦੇ ਵਿੱਚ ਸਿੱਖਾਂ ਕੋਲ ਅਕਾਲ ਤਖਤ ਦੀ ਸੰਸਥਾ ਹੈਗੀ ਆ ਜਿਹੜੀ ਸਰਬ ਪ੍ਰਵਾਨ ਸਿੱਖਾਂ 'ਚ ਹੈਗੀ, ਅੱਜ ਵੀ ਹੈਗੀ ਹੈ।
ਜੀ ਜੀ ਹੂੰ
ਜਥੇਦਾਰ ਬੇਸ਼ੱਕ ਨਾ ਪ੍ਰਵਾਨਿਤ ਹੋਵੇ, ਲੇਕਿਨ ਅਕਾਲ ਤਖਤ ਦਾ ਸਰਬ ਪ੍ਰਵਾਨਿਤ ਹੈ ਜੀ।
ਜੀ। ਹਾਂ, ਤੁਸੀਂ ਇਹ ਕੀਮਤੀ ਵਿਚਾਰ ਸਾਂਝੇ ਕੀਤੇ ਜੀ ਇਸ ਸਾਰੇ ਮਾਮਲੇ ਦੇ ਉੱਤੇ, ਆਪਣੇ ਵਿਚਾਰ ਰੱਖਣ ਲਈ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ, thank you.